ਵਿਆਹ ਮਗਰੋਂ Cigarette ਪੀਂਦੀ ਨਜ਼ਰ ਆਈ ਆਮੀਰ ਖਾਨ ਦੀ ਧੀ ਇਰਾ, ਲੋਕਾਂ ਨੇ ਕਮੈਂਟਾਂ ਦੇ ਵਿੱਚ ਰੱਜ ਕੇ ਕੀਤਾ ਟ੍ਰੋਲ। ਆਮੀਰ ਖਾਨ ਦੀ ਧੀ Ira Khan ਨੇ ਤਿੰਨ ਜਨਵਰੀ ਨੂੰ ਆਪਣੇ ਲੌਂਗ ਟਾਈਮ ਬॉयਫ੍ਰੈਂਡ ਨੂਪੁਰ ਸ਼ਿਖਰੇ ਦੇ ਨਾਲ ਵਿਆਹ ਕਰਵਾਇਆ ਸੀ, ਜਿਸ ਤੋਂ ਬਾਅਦ ਉਦੈਪੁਰ 'ਚ ਇੱਕ ਡੈਸਟੀਨੇਸ਼ਨ ਵੈਡਿੰਗ ਅਤੇ ਮੁੰਬਈ ਦੇ ਵਿੱਚ ਇੱਕ ਸ਼ਾਨਦਾਰ ਰਿਸੈਪਸ਼ਨ ਪਾਰਟੀ ਰੱਖੀ ਗਈ ਸੀ। ਹੁਣ ਇਰਾ ਨੇ ਆਪਣੇ ਪਤੀ ਨੂਪੁਰ ਸ਼ਿਖਰੇ, ਪਰਿਵਾਰ ਤੇ ਦੋਸਤਾਂ ਦੇ ਨਾਲ ਕੁਝ ਖੁਸ਼ੀ ਦੇ ਪਲ ਸੋਸ਼ਲ ਮੀਡੀਆ ਉੱਤੇ ਸਾਂਝੇ ਕੀਤੇ ਨੇ। ਇਰਾ ਨੇ ਕਈ ਖੂਬਸੂਰਤ ਤਸਵੀਰਾਂ ਸ਼ੇਅਰ ਕੀਤੀਆਂ, ਪਰ ਲੋਕਾਂ ਨੂੰ ਉਸ ਦੀ ਆਖਰੀ ਤਸਵੀਰ ਪਸੰਦ ਨਹੀਂ ਆਈ, ਜਿਸ ਕਰਕੇ Ira Khan ਬੁਰੇ ਤਰੀਕੇ ਦੇ ਨਾਲ ਟ੍ਰੋਲ ਹੋ ਗਈ ਹੈ। ਦਰਅਸਲ ਇਸ ਤਸਵੀਰ ਦੇ ਜ਼ਰੀਏ ਉਸਨੇ ਇੱਕ ਨਵੀਂ ਕੰਟਰੋਵਰਸੀ ਨੂੰ ਜਨਮ ਦੇ ਦਿੱਤਾ ਹੈ। ਇਰਾ ਵੱਲੋਂ ਸ਼ੇਅਰ ਕੀਤੀ ਗਈ ਇੱਕ ਤਸਵੀਰ 'ਚ ਉਹ Cigarette ਪੀਂਦੀ ਹੋਈ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ 'ਚ ਇਰਾ ਨੂੰ ਇੱਕ ਦੋਸਤ ਨਾਲ ਆਰਾਮ ਕਰਦਿਆਂ ਹੋਇਆ ਅਤੇ ਅੱਖਾਂ ਉੱਤੇ ਮਾਸਕ ਪਹਿਨਿਆ ਹੋਇਆ ਵੇਖਿਆ ਜਾ ਸਕਦਾ ਹੈ। ਹੋਰ ਤਸਵੀਰਾਂ 'ਚ ਉਸਨੇ ਆਪਣੀ ਮਾਂ ਰੀਨਾ ਦੱਤ ਨਾਲ ਪੋਜ਼ ਦਿੱਤੀ ਨੇ ਤੇ ਆਪਣੇ ਪਤੀ ਨੂਪੁਰ ਸ਼ਿਖਰੇ ਨਾਲ ਮਸਤੀ ਕਰਦੀ ਹੋਈ ਨਜ਼ਰ ਆ ਰਹੀ ਹੈ। Cigarette ਦੇ ਨਾਲ ਇਰਾ ਦੀ ਇੱਕ ਤਸਵੀਰ ਵੀ ਹੈ, ਜੋ ਕਿ ਇੰਟਰਨੈਟ ਦੇ ਉੱਤੇ ਵਾਇਰਲ ਹੋ ਗਈ ਹੈ। ਤਸਵੀਰ ਉੱਤੇ ਰਿਐਕਸ਼ਨਸ ਜੋ ਨੇ ਯੂਜ਼ਰਸ ਦੇ ਵੱਲੋਂ ਲਿਖੇ ਜਾ ਰਹੇ ਨੇ, ਉਹ ਕਈਆਂ ਵੱਲੋਂ ਲਿਖਿਆ ਜਾ ਰਿਹਾ ਹੈ ਕਿ ਇਹ ਫੋਟੋ ਚੰਗੀ ਨਹੀਂ ਹੈ। ਉੱਥੇ ਦੂਜੇ ਯੂਜ਼ਰ ਨੇ ਲਿਖਿਆ ਕਿ ਆਮੀਰ ਖਾਨ ਦੀ ਧੀ ਹੋਣ ਦੇ ਨਾਤੇ ਤੁਹਾਨੂੰ ਅਜਿਹੀ ਤਸਵੀਰ ਸ਼ੇਅਰ ਨਹੀਂ ਕਰਨੀ ਚਾਹੀਦੀ, Cigarette ਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ। ਇੱਕ ਨੇ ਲਿਖਿਆ, ਲੋਕ ਤੁਹਾਡੀਆਂ ਚੰਗੀਆਂ ਆਦਤਾਂ ਲਈ ਤੁਹਾਨੂੰ ਫੋਲੋ ਕਰਦੇ ਹਨ ਤੇ ਤੁਸੀਂ ਵੀ ਆਪਣੀ ਛਵੀ ਖਰਾਬ ਕਰ ਰਹੇ ਹੋ। ਕਈ ਯੂਜ਼ਰਸ ਨੂੰ ਇਹ ਕਹਿੰਦੇ ਦੇਖਿਆ ਗਿਆ ਕਿ ਉਹਨਾਂ ਨੂੰ ਨਸ਼ਾ ਅਤੇ Cigarette ਦਾ ਪ੍ਰਚਾਰ ਨਹੀਂ ਕਰਨਾ ਚਾਹੀਦਾ। ਦਰਅਸਲ Ira Khan ਅਤੇ ਨੂਪੁਰ ਸ਼ਿਖਰੇ ਦੇ ਵਿਆਹ ਦਾ ਜਸ਼ਨ ਇਸ ਹਫ਼ਤੇ ਉਦੈਪੁਰ 'ਚ ਹੋਇਆ ਸੀ। ਵਿਆਹ ਸਮਾਗਮਾਂ 'ਚ ਮਹਿੰਦੀ, ਸੰਗੀਤ, ਫੁੱਟਬਾਲ ਮੈਚ, ਪਜਾਮਾ ਪਾਰਟੀ ਆਦਿ ਰੱਖਿਆ ਗਿਆ ਸੀ। ਜੋੜੇ ਨੇ ਤਿੰਨ ਜਨਵਰੀ ਨੂੰ ਕੋਰਟ ਮੈਰਿਜ ਕੀਤੀ ਸੀ। ਇਸ ਦੇ ਨਾਲ ਹੀ ਦਸ ਜਨਵਰੀ ਨੂੰ ਉਦੈਪੁਰ 'ਚ ਆਪਣੇ ਫੈਮਿਲੀ ਫਰੈਂਡਸ ਦੀ ਮੌਜੂਦਗੀ ਦੇ ਵਿੱਚ ਵਿਆਹ ਕੀਤਾ ਸੀ। ਤਾਂ ਜੋੜੇ ਨੇ ਤੇਰਾਂ ਜਨਵਰੀ ਨੂੰ ਮੁੰਬਈ ਦੇ ਇੱਕ ਸਟਾਰ ਸਟੱਡ ਵਿਆਹ ਦੀ ਰਿਸੈਪਸ਼ਨ ਦੀ ਮੇਜ਼ਬਾਨੀ ਕੀਤੀ ਸੀ। ਇਸ ਵਿੱਚ ਹੀ ਇਰਾ ਅਤੇ ਨੂਪੁਰ ਦੇ ਵਿਆਹ ਦਾ ਜਸ਼ਨ ਮਨਾਉਣ ਲਈ ਬਾਲੀਵੁੱਡ ਦੀਆਂ ਵੱਡੀਆਂ ਹਸਤੀਆਂ ਮੌਜੂਦ ਸਨ। ਵਿਆਹ ਤੋਂ ਬਾਅਦ ਨੂਪੁਰ ਨੇ ਆਪਣੇ ਵਿਆਹ ਦੀਆਂ ਖੂਬਸੂਰਤ ਤਸਵੀਰਾਂ ਸਾਂਝੀਆਂ ਕੀਤੀਆਂ, ਜੋ ਕਿ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਚੁੱਕੀਆਂ ਨੇ। ਹਾਲਾਂਕਿ ਹੁਣ Ira Khan ਵੱਲੋਂ ਇਹ ਕੰਟਰੋਵਰਸ਼ੀਅਲ ਤਸਵੀਰਾਂ ਜੋ ਨਾ ਆਪਣੇ ਸੋਸ਼ਲ ਮੀਡੀਆ ਉੱਤੋਂ ਹਟਾ ਦਿੱਤੀਆਂ ਗਈਆਂ ਨੇ।